ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਬੜੇ ਦਿਨਾਂ ਬਾਅਦ ਅੱਜ ਵੀਡੀਓ ਅਪਲੋਡ ਕਰਨ ਲੱਗੇ ਹਾਂ। ਤੁਹਾਨੂੰ ਵੀ ਪਤਾ ਹੈ ਕਿ ਸਰਾਧਾਂ ਕਰਕੇ ਆਪਾਂ ਕੁਛ ਵੀ ਨਹੀਂ ਕਰਦੇ ਵੇ। ਤੁਹਾਨੂੰ ਮੈਂ ਦੱਸਿਆ ਸੀਗਾ ਕਿ ਕੋਈ ਨਾ ਕੋਈ ਆਪਣੀ ਨਵੀਂ ਵੀਡੀਓ ਤੁਹਾਨੂੰ ਜ਼ਰੂਰ ਵਿਖਾਵਾਂਗੀ ਤੇ ਬਹੁਤ ਜਲਦ ਵਿਖਾਵਾਂਗੀ। ਤੇ ਹੁਣ ਚਲੋ ਇਹਨਾਂ ਕੰਮਾਂ ਕਰਕੇ ਆਪਾਂ ਥੋੜੇ ਬਿਜ਼ੀ ਸੀਗੇ ਤੇ ਤੁਹਾਡੇ ਸਾਹਮਣੇ ਕੋਈ ਵੀਡੀਓ ਅਪਲੋਡ ਨਹੀਂ ਕਰ ਪਾਏ। ਤੇ ਬਾਕੀ ਰਹੀ ਗੱਲ, ਇੰਨੀਆਂ ਬਾਰਿਸ਼ਾਂ ਹੁੰਦੀਆਂ ਸੀਗੀਆਂ, ਇੰਨਾ ਮੀਂਹ ਪੈਂਦਾ ਸੀਗਾ। ਹੁਣ ਚਲੋ ਪਰਮਾਤਮਾ ਨੇ ਮੀਂਹ ਵੀ ਬੰਦ ਕੀਤੇ ਨੇ। ਇੰਨੇ ਘਰੋਂ ਬਘਰ ਦੁਨੀਆ ਹੋਈ ਹੈ, ਇੰਨੀ ਦੁਨੀਆ ਪਰੇਸ਼ਾਨ ਸੀਗੀ, ਪਰਮਾਤਮਾ ਇਦਾਂ ਹੀ ਰੱਖੇ, ਹੁਣ ਅੱਗੋਂ ਵੀ ਮੀਂਹ ਨਾ ਹੀ ਪਵੇ ਤੇ ਵਧੀਆ ਗੱਲ ਹੈ। ਬਾਕੀ ਬਹੁਤ ਜਲਦ ਤੁਹਾਨੂੰ ਮੈਂ ਨਵੀਂ ਵੀਡੀਓ ਦੇ ਨਾਲ ਮਿਲਾਂਗੀ, ਬੜੀਆਂ ਸੋਹਣੀਆਂ ਸੋਹਣੀਆਂ ਘੈਂਟ ਘੈਂਟ ਵੀਡੀਓ ਲੈ ਕੇ। ਵਿੱਚ ਮੈਨੂੰ ਇੱਕ ਦੋ ਕਮੈਂਟ ਵੀ ਆਏ ਸੀਗੇ ਕਿ ਦੀਦੀ ਤੁਸੀਂ ਆਪਣੇ ਬਾਰੇ ਕੁਝ ਦੱਸਦੇ ਤੇ ਹੈ ਨਹੀਂ, ਤੇ ਮੈਂ ਬਾਰ-ਬਾਰ ਹਰ ਵੀਡੀਓ 'ਚ ਇਹੋ ਹੀ ਕਹਿੰਦੀ ਆ ਕਿ ਤੁਹਾਨੂੰ ਵੀ ਪਤਾ ਕਿ ਸਰਾਧਾਂ ਦੇ ਵਿੱਚ ਆਪਾਂ ਕੋਈ ਵੀ ਇਦਾਂ ਦਾ ਕੰਮ ਨਹੀਂ ਕਰਦੇ ਜਿਹਨੂੰ ਆਪਾਂ ਮਤਲਬ ਸ਼ੁਭ ਕੰਮ ਮੰਨਿਆ ਜਾਂਦਾ। ਤੇ ਇਸ ਕਰਕੇ ਹੁਣ ਜਲਦੀ ਤੋਂ ਜਲਦੀ ਤੁਹਾਡੇ ਲਈ ਬੜੀ ਘੈਂਟ ਵੀਡੀਓ ਲੈ ਕੇ ਆਵਾਂਗੇ। ਜੇ ਉਹਦੇ ਤੋਂ ਪਹਿਲਾਂ ਸਾਡਾ ਟਾਈਮ ਲੱਗਾ ਤੇ ਕੋਈ ਨਾ ਕੋਈ, ਮੈਂ ਤੇ ਤੁਹਾਨੂੰ ਪਤਾ ਮੇਰੀਆਂ ਤੇ ਮਾਣੋ ਦੀਆਂ ਹੁਣ ਵੀਡੀਓ ਆਉਂਦੀਆਂ ਨੇ, ਜੇ ਟਾਈਮ ਲੱਗ ਗਿਆ ਤੇ ਮੈਂ ਤੇ ਮਾਣੋ ਕੋਈ ਆਪਣੀ ਸ਼ਾਰਟ ਮੂਵੀ ਲੈ ਕੇ ਆਵਾਂਗੇ। ਕੋਸ਼ਿਸ਼ ਤੇ ਸਾਡੀ ਇਹੋ ਹੀ ਰਹੇਗੀ ਕਿ ਆਪਾਂ ਸ਼ੂਟ ਕਰੀਏ। ਹੋ ਸਕਦਾ ਆਪਾਂ ਕੱਲ ਕੋਈ ਮੂਵੀ ਸ਼ੂਟ ਕਰੀਏ ਸ਼ਾਰਟ ਤੇ ਫਿਰ ਪਰਸੋਂ ਚੈਨਲ ਤੇ ਅਪਲੋਡ ਕਰ ਦਾਂਗੇ। ਮਿਲਦੇ ਹਾਂ ਚੰਗਾ ਜੀ ਤੁਹਾਨੂੰ ਅਗਲੇ ਨੈਕਸਟ ਵਲੌਗ ਦੇ ਨਾਲ। ਚੰਗਾ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।